ਪਿਆ ਸੀ, ਉਹਦੀ ਸੇਵਾ ਚੱਲ ਰਹੀ ਆ ਕਰਾਹਾਂ ਦੇ ਨਾਲ ਬਰੇਟਾ ਜਿਹੜਾ ਵਾਪਸ ਸੁੱਟਣ ਦੀ। ਉਹਦੇ ਵਾਸਤੇ ਵੀਰ ਸਾਡੇ ਕੋਲ ਪਿੰਡ ਬੱਸੀਆਂ ਰਾਏਕੋਟ ਤੋਂ ਸਾਡੇ ਕੋਲ ਪਹੁੰਚੇ ਨੇ। ਇਹ ਸਾਰੇ ਵੀਰਾਂ ਦੀ ਟੀਮ ਤੁਸੀਂ ਵੇਖ ਰਹੇ ਹੋ। ਇਹ ਆਪਣੇ ਪਿੰਡ ਦੇ ਵਿੱਚੋਂ ਦਸਵੰਧ ਪਲੱਸ NRI ਵੀਰਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਡੀਜ਼ਲ ਦੀ ਸੇਵਾ ਲੈ ਕੇ ਆਏ ਨੇ। ਇਹ ਲਗਭਗ 2 ਕੁ ਲੱਖ ਰੁਪਏ ਦੀ ਡੀਜ਼ਲ ਦੀ ਸੇਵਾ ਦੱਸ ਰਹੇ ਕਿ ਅਸੀਂ ਕਰਨੀ ਆ, ਜਿਹਦੇ ਵਿੱਚੋਂ 1500 ਲੀਟਰ ਡੀਜ਼ਲ ਜਿਹੜਾ ਟੈਂਕੀ ਭਰਵਾ ਕੇ ਦੇ ਦਿੱਤੀ ਇਹਨਾਂ ਨੇ। ਬਾਕੀ ਇਹਨਾਂ ਨੇ ਕਿਹਾ ਕਿ ਆਪਾਂ ਤੁਹਾਨੂੰ ਪਰਚੀ ਪੰਪ ਤੋਂ ਦੇ ਦਿੰਦੇ ਆ। ਤੇ ਮੈਂ ਇਹਨਾਂ ਦਾ, ਇਹਨਾਂ ਦੇ ਪੂਰੇ ਨਗਰ ਦਾ, NRI ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਲੈ ਕੇ ਆਏ ਨੇ, ਮੈਂ ਪਿੰਡ ਵੱਲੋਂ, ਇਲਾਕੇ ਵੱਲੋਂ, ਪਿੰਡ ਠੇਠਰਕੇ ਵੱਲੋਂ ਤੇ ਖਾਸਾਂ ਵਾਲੇ ਦੀ ਪੂਰੀ ਸੰਗਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚ ਇਹ ਦਸਵੰਧ ਕੱਢ ਕੇ ਤੇ ਸਾਡੇ ਨਗਰ ਵਾਸਤੇ ਲੈ ਕੇ ਆਏ ਨੇ। ਮਤਲਬ ਦੋ ਟਰੈਕਟਰ ਵੀ ਆਏ ਨੇ ਇਹਨਾਂ ਦੇ ਨਗਰ ਤੋਂ, ਦੋ ਟਰੈਕਟਰ ਵੀ ਕਰਾਹ ਦੀ ਸੇਵਾ ਵਾਸਤੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ।
ਪਿੰਡ ਦਾ ਮੌਜੂਦਾ ਸਰਪੰਚ।
ਠੀਕ ਹੈ ਨਾ? ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ।